ਸਾਡੇ ਯਾਰਾਂ ਦੇ ਯਾਰ ਭੁਪਿੰਦਰ ਸਿੰਘ ਜੀ ਨੰਬਰਦਾਰ ਸਾਹਿਬ, ਤੇ ਜੋ ਸਾਡੇ ਪੱਕੇ ਪੁਰਾਣੇ ਆੜੀ ਨੇ, ਸਾਡੇ ਨਾਲ ਕੰਮ ਕਰਦੇ ਲਗਾਤਾਰ। ਇਹ ਕਹਿੰਦੇ ਕੰਮ ਬੜਾ ਵਧੀਆ ਚੱਲਦਾ, ਸਾਰੇ ਵਾਰਡਾਂ 'ਚ ਚੱਲਦਾ, ਪੰਚਾਇਤ ਵਧੀਆ ਕੰਮ ਕਰ ਰਹੀ ਹੈ। ਹੈਂ ਭੁਪਿੰਦਰ?
ਹਾਂਜੀ, ਹਾਂਜੀ।
ਐਦਾਂ ਹੀ ਹੈ?
ਬਹੁਤ ਸੋਹਣਾ ਕੰਮ ਜੀ।
ਵਧੀਆ ਚੱਲਦਾ?
ਬਹੁਤ ਸੋਹਣਾ।
ਤੇ ਮੈਂ ਕਿਹਾ ਹਾਂ, ਵਧੀਆ ਚੱਲਦਾ। ਮੈਂ ਕਿਹਾ ਫਿਰ ਕਿਉਂ ਚੱਲਦਾ, ਇਹ ਤੈਨੂੰ ਮੈਂ ਦੱਸਦਾ। ਹੱਥ ਜੋੜ ਕੇ ਰੱਖੀਦੇ, ਹੱਥ ਜੋੜ ਕੇ ਰੱਖੀਦੇ, ਭਾਰ ਤੋਲ ਕੇ ਰੱਖੀਦੇ, ਕੰਮ ਤਾਂ ਚੱਲਦਾ, ਕੰਮ ਤਾਂ ਚੱਲਦਾ। ਕਿਰਪਾ ਕਰਦਾ ਹੈ ਮੇਰਾ ਵਾਹਿਗੁਰੂ, ਕਿਰਪਾ ਕਰਦਾ ਹੈ ਮੇਰਾ ਪਾਤਸ਼ਾਹ, ਕਿਰਪਾ ਕਰਦਾ ਹੈ ਸਾਡਾ ਵਾਹਿਗੁਰੂ, ਤਾਂ ਨਾਂ ਚੱਲਦਾ, ਤਾਂ ਨਾਂ ਚੱਲਦਾ। ਹੱਥ ਜੋੜ ਕੇ ਰੱਖੀਦੇ, ਮਿੱਠੇ ਬੋਲ ਬੋਲ ਕੇ ਰੱਖੀਦੇ, ਭਾਰ ਤੋਲ ਕੇ ਰੱਖੀਦੇ, ਦਿਲ ਵਾਲੇ ਬੂਹੇ ਮੈਂ ਕਿਹਾ ਖੋਲ੍ਹ ਕੇ ਰੱਖੀਦੇ, ਦਿਲ ਵਾਲੇ ਬੂਹੇ ਮੈਂ ਕਿਹਾ ਖੋਲ੍ਹ ਕੇ ਰੱਖੀਦੇ, ਕੰਮ ਤਾਂ ਚੱਲਦਾ, ਕੰਮ ਤਾਂ ਚੱਲਦਾ। ਕਰਦਾ ਹੈ ਕਿਰਪਾ ਮੇਰਾ ਸੱਚੇ ਪਾਤਸ਼ਾਹ, ਮੇਰਾ ਸੱਚੇ ਪਾਤਸ਼ਾਹ, ਓਏ ਤਾਂ ਨਾਂ ਚੱਲਦਾ, ਤਾਂ ਨਾਂ ਚੱਲਦਾ। ਦਿਲ ਵਾਲੇ ਬੂਹੇ ਨੰਬਰਦਾਰ ਜੀ ਖੋਲ੍ਹ ਕੇ ਰੱਖੀਦੇ, ਪਰ ਹਰ ਸਮੇਂ ਮੈਂ ਕਿਹਾ ਤੋਲ ਕੇ ਰੱਖੀਦੇ, ਮਿੱਠੇ ਬੋਲ ਮੁਖ ਵਿੱਚੋਂ ਬੋਲ ਕੇ ਰੱਖੀਦੇ, ਹੱਥ ਜੋੜ ਕੇ ਰੱਖੀਦੇ, ਕੰਮ ਤਾਂ ਚੱਲਦਾ, ਕੰਮ ਤਾਂ ਚੱਲਦਾ। ਵਾਹਿਗੁਰੂ ਦਾ ਨਾਮ ਸੁਬਹ ਉੱਠ ਲੈਨੇ ਆਂ, ਵਾਹਿਗੁਰੂ ਦਾ ਨਾਮ ਸੁਬਹ ਉੱਠ ਲੈਨੇ ਆਂ, ਸੁਬਹ ਉੱਠ ਲੈਨੇ ਆਂ, ਤਾਂ ਹੀ ਨਾਂ ਚੱਲਦਾ, ਤਾਂ ਹੀ ਨਾਂ ਚੱਲਦਾ। ਦਿਲ ਵਾਲੇ ਬੂਹੇ ਮੈਂ ਕਿਹਾ ਖੋਲ੍ਹ ਕੇ ਰੱਖੀਦੇ, ਦੋਨੇ ਹੱਥ ਮਿੱਤਰਾ ਓ ਜੋੜ ਕੇ ਰੱਖੀਦੇ, ਪਰ ਹਰ ਸਮੇਂ ਮੈਂ ਕਿਹਾ ਤੋਲ ਕੇ ਰੱਖੀਦੇ, ਕੰਮ ਤਾਂ ਚੱਲਦਾ, ਕੰਮ ਤਾਂ ਚੱਲਦਾ। ਕਿਰਪਾ ਜੀ ਕਰਦਾ ਹੈ ਸੱਚੇ ਪਾਤਸ਼ਾਹ, ਕਿਰਪਾ ਜੀ ਕਰਦਾ ਹੈ ਮੇਰਾ ਵਾਹਿਗੁਰੂ, ਤਾਂ ਹੀ ਨਾਂ ਚੱਲਦਾ, ਤਾਂ ਹੀ ਨਾਂ ਚੱਲਦਾ। ਹੱਥ ਜੋੜ ਕੇ ਰੱਖੀਦੇ, ਹੱਥ ਜੋੜ ਕੇ ਰੱਖੀਦੇ, ਪਰ ਤੋਲ ਕੇ ਰੱਖੀਦੇ, ਕੰਮ ਤਾਂ ਚੱਲਦਾ। ਇੰਨੀ ਕੁ ਹਾਜ਼ਰੀ ਲਾ ਲਿਓ ਜੀ। ਗੋਲਡੀ ਜੀ ਬੈਠੇ ਆ, ਸਾਡਾ ਸੁੱਖਾ ਚਾਚਾ ਬੈਠਾ। ਸੋ ਸਵੇਰ ਦੇ ਪੰਚਾਇਤ ਦੇ ਕੰਮ ਤੇ ਲੱਗੇ ਸੀ, ਸਹੀ 11 ਵਜੇ ਦੇ ਲੱਗੇ ਸੀ, ਸਹੀ 11 ਵਜੇ, ਤੇ ਹੁਣ ਵਿਹਲੇ ਹੋਏ ਆ। ਬਹੁਤ ਕੰਮ ਸੀ ਅੱਜ, ਵਾਹਿਗੁਰੂ ਦੀ ਕਿਰਪਾ, ਤੇ ਉਸ ਕਰਕੇ ਹੁਣ ਫੁਰਸਤ ਦੇ ਪਲਾਂ 'ਚ ਹਾਲੇ ਅੱਡ ਅੱਡ ਹੁੰਦੇ ਸੀ ਆਪਣੇ ਕੰਮਾਂ ਤੇ। ਤੇ ਭਿੰਦਰ ਕਹਿੰਦਾ ਕੰਮ ਕਿਵੇਂ ਚੱਲਦਾ? ਮੈਂ ਕਿਹਾ ਚਲੋ ਆਪਾਂ ਉਹਦੀ ਵੀ ਗੱਲ ਕਰ ਲਈਏ। ਵਾਹਿਗੁਰੂ ਦੀ ਕਿਰਪਾ, ਸੋ ਵਾਹਿਗੁਰੂ ਇਦਾਂ ਹੀ ਕਿਰਪਾ ਬਣਾ ਕੇ ਰੱਖੇ ਤਾਂ ਕਿ ਜੋ ਪੰਚਾਇਤ ਦੀ ਜ਼ਿੰਮੇਵਾਰੀ ਹੈ, ਸੋ ਉਹ ਵਾਹਿਗੁਰੂ ਕਿਰਪਾ ਕਰਕੇ ਆਪਣੀ ਬਹੁਤ ਵਧੀਆ ਇਮਾਨਦਾਰੀ ਨਾਲ ਕਰਵਾ ਲਵੇ। ਕਿਰਪਾ ਰੱਖੇ ਵਾਹਿਗੁਰੂ, ਜਿਹੜਾ ਕੰਮ ਹੈ ਉਸੇ ਤਰ੍ਹਾਂ ਚੱਲਦਾ ਰਹੇ। ਸਾਡੀ ਇੰਨੀ ਕੁ ਹਾਜ਼ਰੀ ਲਾ ਲਿਓ ਜੀ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।